हां जी भाई गुरु जी का खालसा भाई गुरु जी।, जी की फतेह आज ਅਸੀਂ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨੀ ਆ ਕਿਉਂਕਿ ਇਸ ਮੁੱਦੇ ਦੇ ਉੱਤੇ ਸਾਰੇ ਚੁੱਪ ਨੇ ਚਾਹੇ ਉਹ ਬੁੱਧੀਜੀਵੀ ਨੇ ਚਾਹੇ ਸਿਆਸਤਦਾਨ ਨੇ ਚਾਹੇ ਧਾਰਮਿਕ ਆਗੂ ਨੇ ਆਮ ਲੋਕ ਵੀ ਚੁੱਪ ਨੇ ਆਮ ਲੋਕ ਤਾਂ ਇਸ ਮੁੱਦੇ ਦੇ ਉੱਤੇ ਜਸ਼ਨ ਮਨਾ ਰਹੇ ਨੇ ਸੋ ਮੁੱਦਾ ਕੀ ਆ ਮੁੱਦਾ ਪਹਿਲਾ ਮੁੱਦਾ ਤਾਂ ਇਹ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਉਹੀ 80 90 ਦੇ ਤੌਰ ਨੂੰ ਦੁਬਾਰਾ ਦੁਹਰਾਇਆ ਜਾ ਰਿਹਾ ਉਹੀ ਰੁਝਾਨ ਪੈਦਾ ਕੀਤਾ ਜਾ ਰਿਹਾ ਝੂਠੇ ਪੁਲਿਸ ਮੁਕਾਬਲਿਆਂ ਦਾ ਝੂਠੇ ਪੁਲਿਸ ਮੁਕਾਬਲੇ ਰੋਜ਼ ਆਪਾਂ ਖਬਰਾਂ ਪੜ੍ਹਦੇ ਆ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਰੋਜ਼ ਗੋਲੀਆਂ ਵੱਜ ਰਹੀਆਂ ਨੇ ਨੌਜਵਾਨ ਮੁੰਡੇ ਮਾਰੇ ਜਾ ਰਹੇ ਆ ਕਿ ਲੱਤ 'ਚ ਗੋਲੀ ਮਾਰਤੀ ਕਿਸੇ ਨੂੰ ਮਾਰਦਾ ਤੇ ਜਖਮੀ ਕਰਦਾ ਤੇ ਕਿਸੇ ਨੂੰ ਮਾਰਦਾ ਤੇ ਪੁਲਿਸ ਕਹਾਣੀ ਹਰ ਵਾਰੀ ਕੋਈ ਘਟਦੀ ਹੈ ਕਿ ਅਸੀਂ ਜੀ ਅਸਲੇ ਦੀ ਰਿਕਵਰੀ ਕਰਾਉਣਗੇ ਕਿ ਸਿਵਿਆ ਚ ਦਿਖਾ ਦਿੰਦੇ ਆ ਕਿਸੇ ਨਹਿਰ ਦੇ ਪੁਲ ਤੇ ਦਿਖਾ ਦਿੰਦੇ ਆ ਕਿਸੇ ਡਰੇਨ ਤੇ ਦਿਖਾ ਦਿੰਦੇ ਆ ਕਿ ਜੰਗਲ ਦਿਖਾ ਦੇ ਕੇ ਘਰੇ ਦਿਖਾ ਦਿੰਦੇ ਆ ਤੇ ਮੁਕਾਬਲਾ ਬਣਾ ਕੇ ਜਾਂ ਮਾਰ ਦਿੰਦੇ ਆ ਤੇ ਜਾਂ ਜਖਮੀ ਕਰ ਦਿੰਦੇ ਆ ਸੋ ਗੱਲ ਜਿਹੜਾ ਬੰਦਾ ਅਸੀਂ ਕਹਿੰਦੇ ਵੀ ਜਿਹੜਾ ਹੀ ਬੰਦਾ ਕੋਈ ਕ੍ਰਾਈਮ ਕਰਦਾ ਕੋਈ ਜੁਰਮ ਕਰਦਾ ਉਧਰ ਅਦਾਲਤਾਂ ਬਣੀਆਂ ਨੇ ਜੱਜ ਬੈਠੇ ਨੇ ਕਾਨੂੰਨ ਬਣੇ ਨੇ ਜੇਲ੍ਹਾਂ ਬਣੀਆਂ ਨੇ ਜਿਹੜੇ ਬੰਦੇ ਨੇ ਕੋਈ ਸੇ ਪ੍ਰਕਾਰ ਦਾ ਜੁਰਮ ਕੀਤਾ ਉਸ ਮੁਤਾਬਕ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਜੱਜ ਦੇਵੇ ਉਹ ਕਾਨੂੰਨ ਦੇਵੇ ਪਰ ਪੁਲਿਸ ਨੂੰ ਇਹ ਅਧਿਕਾਰ ਕਿਹਨੇ ਦੇਤਾ ਵੀ ਜਿਹਦੇ ਮਰਜ਼ੀ ਗੋਲੀ ਮਾਰ ਦੇ ਉਹ ਮਾਰ ਦਿਓ ਤੇ ਦਿਖਾ ਦਿਓ ਜੀ ਇਹਨੇ ਸਾਡੇ ਤੇ ਫਾਇਰ ਕੀਤੀ ਹੈ ਜਵਾਬੀ ਕਾਰਵਾਈ ਚ ਬੰਦਾ ਮਾਰਤਾ ਹੁਣ ਇਹ ਝੂਠੇ ਮੁਕਾਬਲਿਆਂ ਲਈ ਪੁਲਿਸ ਨੂੰ ਕਹਿ ਕੌਣ ਰਿਹਾ ਇਸ਼ਾਰਾ ਕਿਹਦਾ ਪਿੱਛੇ ਇਹਦਾ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਫਿਰ ਕਿ ਭਵੰਤਮਾਨ ਦੇ ਵਿੱਚ ਬਿਆੰਤਰੀ ਰੂਹ ਆ ਚੁੱਕੀ ਹੈ ਕਿ ਉਹੀ ਦੁਬਾਰਾ ਮਾਹੌਲ ਪੰਜਾਬ 'ਚ ਪੈਦਾ ਕੀਤਾ ਜਾ ਰਿਹਾ ਹੈ ਮੁੰਡਿਆਂ ਨੂੰ ਮਾਰਨ ਦਾ ਤੇ ਇੱਕ ਮਾਹੌਲ ਸਿਰਜਣ ਦਾ ਪੰਜਾਬ ਦੇ ਵਿੱਚ ਤਾਂ ਇਸ ਲਈ ਮੇਰੇ ਨਾਲ ਬਾਈ ਅਮਰਤੋਤ ਸਿੰਘ ਮਾਨ ਬੈਠੇ ਨੇ ਅਸੀਂ ਇੱਕ ਚਿੱਠੀ ਵੀ ਤਿਆਰ ਕੀਤੀ ਹੈ ਵੀ ਇਹ ਚਿੱਠੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਹੋਰ ਵੀ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਸੁਪਰੀਮ ਕੋਰਟ ਨੂੰ ਹਾਈ ਕੋਰਟਾਂ ਕੋਰਟ ਨੂੰ ਲਿਖ ਰਹੇ ਆ ਵੀ ਜਿਹੜੇ ਝੂਠੇ ਮੁਕਾਬਲੇ ਹੋ ਰਹੇ ਆ ਪੰਜਾਬ ਦੇ ਵਿੱਚ ਇਹਨਾਂ ਦੀ ਜਿਹੜੀ ਜੂਰੀਸਡਿਕਟਰੀ ਜਾਂਚ ਹੋਣੀ ਚਾਹੀਦੀ ਹੈ ਨਿਰਪੱਖ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ ਜੇ ਇਹ ਮੁਕਾਬਲੇ ਝੂਠੇ ਆ ਫੈਸ ਝੂਠੇ ਹੀ ਆ ਇਹ ਲੋਕਾਂ ਨੂੰ ਹੀ ਪਤਾ ਤੇ ਆਪਾਂ ਨੂੰ ਹੀ ਪਤਾ ਤਾਂ ਫਿਰ ਜਿਹੜੇ ਜਿਹੜੇ ਬੰਦੇ ਚ ਸ਼ਾਮਲ ਨੇ ਉਹ ਬੰਦੇ ਸਜ਼ਾ ਦੇ ਹੱਕਦਾਰ ਅਨ ਇੱਕ ਹੋਰ ਗੱਲ ਲਖ ਕਿ ਜੇ ਝੂਠੇ ਨਹੀਂ ਗਏ ਤਾਂ ਤੁਸੀਂ ਪੁਲਿਸ ਦਾ ਅਕਸ ਸਾਫ਼ ਕਰਦੇ ਹੋ ਪਤਾ ਲੱਗੇ ਕਿ ਨਹੀਂ ਭਾਈ ਇਹ ਤਾਂ ਲੋਕਾਂ ਦੀ ਐਵੇਂ ਸ਼ੰਕਾ ਸੀਗੀ ਇਹ ਜਿਹੜੀ ਗੋਲੀ ਇੱਧਰ ਦੀ ਲੰਘਦੀ ਸੀ ਖੱਬੇ ਜਾਂਦੀ ਸੀ ਸੱਜੇ ਜਾਂਦੀ ਸੀ ਇਹ ਸੱਚ ਹੈ ਸਾਰਾ ਕੁਝ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਲਓ ਕਿਉਂਕਿ ਪੰਜਾਬ ਬਹੁਤ ਸਫਰ ਕਰ ਚੁੱਕਿਆ ਹੈ ਇਨ੍ਹਾਂ ਸਾਰਿਆਂ ਝੂਠਿਆਂ ਮੁਕਾਬਲਿਆਂ ਕਰਕੇ ਹੁਣ ਤੱਕ ਸਜ਼ਾਵਾਂ ਹੋ ਰੀਆਂ ਨਹੀਂ ਕਿੰਨੇ ਨੌਜਵਾਨ ਭੇਟ ਚੜ ਗਏ ਨੇ 10 ਤੋਂ 12 ਸਾਲ ਕੀ ਹੁੰਦਾ ਰਿਹਾ ਤੁਹਾਨੂੰ ਪਤਾ ਹੈ ਇਸ ਗੱਲ ਦਾ ਔਰ ਕਿਵੇਂ ਸ਼ੁਰੂ ਹੋਈਆਂ ਉਹ ਗੱਲਾਂ ਇਨ੍ਹਾਂ ਗੱਲਾਂ ਤੋਂ ਸ਼ੁਰੂ ਹੋ ਕੇ ਇਸ ਲਈ ਇਹਦੀ ਇਨਕੁਆਇਰੀ ਕਰੋ ਕਿ ਮੁੱਖ ਮੰਤਰੀ ਸਾਹਿਬ ਤੁਹਾਡੀ ਡਿਊਟੀ ਹੈ ਇਹ ਬਹੁਤ ਜ਼ਰੂਰੀ ਹੈ ਇਹ ਇਨਕੁਆਇਰੀ ਕਰਾਓ ਔਰ ਪੁਲਿਸ ਦਾ ਅਕਸ ਕਲੀਅਰ ਕਰੋ ਤੇ ਜੇ ਗਲਤ ਹੈ ਤੇ ਇਹਨਾਂ ਨੂੰ ਸਜ਼ਾ ਦਿਓ ਇਹ ਜੱਜ ਕਦੋਂ ਤੋਂ ਬਣ ਕੇ ਉਹਨੇ ਜੇ ਮੰਦਰ ਦੇ ਵਿੱਚ ਬੰਬ ਸਿੱਟਿਆ ਗਰਨੇਡ ਸਿੱਟਿਆ ਬਾਦਸ਼ਾਹ ਦੇ ਜੀ ਇਨਕਾਊਂਟਰ ਹੋ ਗਿਆ ਮੁੰਡੇ ਦਾ ਕੀ ਇਹ ਸਾਜਿਸ਼ ਨਹੀਂ ਪੂਰੀ ਹਿੰਦੂ ਕਮਿਊਨਿਟੀ ਦੇ ਦਿਲੋ ਦਿਮਾਗ 'ਚ ਨਹੀਂ ਜਾਊਗਾ ਕਿ ਯਾਰੇ ਬੰਬ ਕਿਨੇ ਸਿੱਟਿਆ ਤੇ ਸਾਡੇ ਮੰਦਰ ਤੇ ਕਿਉਂ ਸਿੱਟਿਆ ਸਿੱਖ ਰਵਾਇਤ ਦੇ ਮੁਤਾਬਕ ਕੀ ਔਰ ਇੱਕ ਹਿਸਟਰੀ ਦੇ ਮੁਤਾਬਕ ਵੀ ਆ ਕੈਨੇਡਾ 'ਚ ਵੀ ਡਰਾਮਾ ਕੀਤਾ ਗਿਆ ਸੀ ਕਿ ਮੰਦਰ ਤੇ ਹਮਲਾ ਕੀਤਾ ਅੱਜ ਤੱਕ ਸਿੱਖਾਂ ਨੇ ਨਾ ਕਿਸੇ ਮੰਦਰ ਤੇ ਨਾ ਮਸਜਿਦ ਤੇ ਨਾ ਗਿਰਜੇ ਤੇ ਇਹ ਹਿਸਟਰੀ ਹੈ ਕਦੇ ਅਟੈਕ ਨਹੀਂ ਹੋਇਆਗਾ ਇਹ ਜੋ ਅਟੈਕ ਦੀ ਗੱਲ ਹੋ ਰਹੀ ਹੈ ਤੁਸੀਂ ਪੂਰੀ ਉਹਨੂੰ ਮੁੰਡੇ ਨੂੰ ਫੜਦੇ ਇਹਦੇ ਪਿੱਛੇ ਕੌਣ ਹੈ ਸਾਜ਼ਿਸ਼ ਕਰਦੇ ਮੈਨੂੰ ਆਪ ਦੱਸ ਦਿਓ ਪੁਲਿਸ ਤੁਸੀਂ ਇੱਥੇ ਇੱਕ ਛੋਟਾ ਜਿਹਾ ਮੁਕੱਦਮਾ ਹੁੰਦਾ ਹੈ ਉਹਦੇ ਵਿੱਚ ਕਿੰਨੇ ਬੰਦੇ ਨਾਮਜ਼ਦ ਕਰਦੇ ਹੋ ਤੁਸੀਂ ਦੋ ਬੰਦੇ ਮੁਕਾਬਲੇ ਚ ਮਾਰਦੇ ਹੋ ਕੇਸ ਠੱਪ ਉਸ ਕੇਸ ਦੀ ਤਿਆਰੀ ਕਿਵੇਂ ਹੋਈ ਸਾਜ਼ਿਸ਼ ਦੀ ਅਥਿਆਰ ਕਿਹਨੇ ਦਿੱਤੇ ਗੱਡੀ ਕਿਹਨੇ ਦਿੱਤੀ ਬੰਬ ਕਿੱਥੋਂ ਆਇਆ ਇਹਦੀਆਂ ਗੱਲਾਂ ਕਿੱਧਰ ਗਈਆਂ ਕੇਸ ਖਤਮ ਕਿਵੇਂ ਹੋ ਗਿਆ ਇਹ ਤਾਂ ਇਨਕੁਆਰੀ ਚੋਂ ਨਿਕਲੂਗਾ ਨਾ ਸੋ ਇਨਕੁਆਰੀ ਨਿਰਪੱਖ ਹੋਵੇ ਜਿਵੇਂ ਲੱਖੇ ਨੇ ਕਿਹਾ ਤਾਂ ਜੁਡੀਸ਼ੀਅਲ ਇਨਕੁਆਰੀ ਹੋਵੇ ਗੱਲ ਕਲੀਅਰ ਹੋ ਜੇ ਨਹੀਂ ਤਾਂ ਜੋ ਇਹਨਾਂ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਹੈ ਤੁਸੀਂ ਸੋਚ ਕੇ ਵੇਖੋ ਮੁੱਖ ਮੰਤਰੀ ਸਾਹਿਬ ਸਰਕਾਰਾਂ ਜੋੜਦੀਆਂ ਨੇ ਜੇ ਕੋਈ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਹਿੰਦੂਆਂ ਦੇ ਭਾਈ ਇੱਥੇ ਮੰਦਿਰ ਦੇ ਵਿੱਚ ਬੰਬ ਸੜਦਾ ਚੌਂਕੀ ਖਾਲੀ ਤੇ ਬੰਬ ਸੜਦਾ ਤੇ ਫੇਰ ਉਹਦੀ ਇਨਕੁਆਰੀ ਨਾ ਹੋਵੇ ਕੋਈ ਵੀ ਮੁੱਦਾ ਉੱਠਦਾ ਹੈ ਉਦੋਂ ਆਹ ਗੱਲ ਕਰਦੇ ਹੋ ਔਰ ਇੱਕ ਦੂਸਰੀ ਗੱਲ ਕਿਉਂਕਿ ਇਹਦੇ ਬਾਰੇ ਆਪਾਂ ਕਾਫੀ ਕਹਿਤਾ ਨਹੀਂ ਭਾਈ ਉਹ ਮੋਡ ਬਲਾਸਟ ਹੋਇਆ ਆਹ ਉਹਦਾ ਕੀ ਨਹੀਂ ਹੋਇਆ ਹੁਣ ਤੱਕ ਕੁਝ ਵੀ ਨਹੀਂ ਨਿਕਲਿਆ ਜੋਂ ਬਲਕੇ ਖੋਰ ਗੱਲ ਮੁੱਖ ਮੰਤਰੀ ਸਾਹਿਬ ਤੁਹਾਡੀ ਸਰਕਾਰ ਬੰਦ ਦੀ ਰਹਿ ਗਈ ਸੀ ਉਦੋਂ ਮੋਡ ਬਲਾਸਟ ਕਰਕੇ ਤੇ ਬੰਦੇ ਪੰਜ ਮਰੇ ਸੀ ਪੰਚ ਮਾਰੇ ਸੀ ਜਵਾਬਕ ਬਾਈ ਜਵਾਬਕ ਹਾਂ ਔਰ ਉਹਦੀ ਇੰਡੀਕੇਸ਼ਨ ਕਿੱਧਰ ਗਈ ਸੀ ਆ ਰਾਮ ਰਹੀ ਮਲ ਗਈ ਸੀ ਉਹਦੀ ਇੰਡੀਕੇਸ਼ਨ ਉਸ ਤੋਂ ਬਾਅਦ ਉਹ ਕੇਸ ਠੱਪ ਕਿਉਂ ਹੋ ਗਿਆ ਉਹਦੇ ਬਾਰੇ ਅਸੀਂ ਜਾਣਨ ਲਈ ਬੇਤਾਬ ਹਾਂ ਜਿਹਦੇ ਬਾਰੇ ਥੋੜੀ ਪਾਰਟੀ ਨੇ ਕਿਹਾ ਸੀ ਕਿ ਯਾਰ ਸਾਡੀ ਸਰਕਾਰ ਬੰਦੀ ਰੋਕ ਦਿੱਤੀ ਗਈ ਇਸ ਬਲਾਸਟ ਦੀ ਸਾਜ਼ਿਸ਼ ਨਾਲ ਉਹਦੇ ਬਾਰੇ ਕਦੋਂ ਦੱਸੂਗੇ ਤੁਸੀਂ ਔਰ ਇੱਕ ਹੋਰ ਗੱਲ ਆ ਜੋ ਹਿਮਾਚਲ ਚ ਹੋਇਆ ਸੰਤਾਨ ਦੀ ਤਸਵੀਰ ਨਾਲ ਝੰਡੇ ਨਾਲ ਇਹ ਜਿਹੜੀ ਕਮਿਊਨਲ ਟੈਨਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਇਹਦੇ ਬਾਰੇ ਤੁਸੀਂ ਕੁਝ ਨਹੀਂ ਗੱਲ ਕਰੋਗੇ ਅ ਮੇਰੇ ਲੱਖੇ ਨੇ ਹੁਣੇ ਦੱਸਿਆ ਹਿਮਾਚਲ ਵਾਲਾ ਕਿ ਹਿਮਾਚਲ ਵਾਲਾ ਮੁੱਖ ਮੰਤਰੀ ਬੋਲ ਪਿਆ ਉਹ ਆਂਦਾ ਜੀ ਅਸੀਂ ਗੱਲ ਕਰਾਂਗੇ ਪੰਜਾਬ ਦੇ ਸੀਐਮ ਨਾਲ ਤੇ ਪੰਜਾਬ ਦਾ ਸੀਐਮ ਦੇ ਕੰਨ ਤੇ ਚੁੰਦੀ ਸਰਕਾਰੀ ਜਿਹਦੇ ਮੁੰਡਿਆਂ ਨਾਲ ਬਦਤਮੀਜ਼ੀ ਹੋਈ ਔਰ ਇੱਕ ਵਾਰੀ ਨਹੀਂ ਹੋਈ ਇਹ ਬਹੁਤ ਵਾਰੀ ਹਿਮਾਚਲ 'ਚ ਹੋ ਚੁੱਕਿਆ ਕੱਲ ਨੂੰ ਇੱਥੇ ਕਿੰਨੇ ਹਿਮਾਚਲ ਦੇ ਲੋਕ ਨੇ ਆਏ। ਉਹ ਬਾਈ ਪੁਲਿਸ ਵਾਲਾ ਮੁੰਡਾ ਸੀਗਾ ਜੋੜਾ ਮੀਆਂ ਬੀਬੀ ਗਿਆ ਸੀ ਕੁੱਟੇ ਸੀ ਮੇਰੇ ਸਾਹ ਦੇ ਬੰਦੇ। ਉਹ ਦਾ ਵਿਚਾਰਾ ਉਥੇ ਹਸਪੀਟਲ ਚ ਪਿਆ ਰਿਆ ਸੀ। ਉਹਨੇ ਬੋਲਿਆ ਕਿੰਨਾ ਸੀ? ਹਾਂ। ਇਹ ਜੇ ਉਹਨਾਂ ਦੇ ਕਿਸੇ ਬੰਦੇ ਨਾਲ ਇੱਥੇ ਹੋ ਗਿਆ ਤਾਂ ਦੋਵਾਂ ਪ੍ਰਦੇਸ਼ਾਂ ਦੇ ਵਿੱਚ ਫਿਰਕਿਆਂ ਦੇ ਵਿੱਚ ਇਹਦੇ ਜ਼ਿੰਮੇਦਾਰ ਕੌਣ ਹੋਊਗਾ? ਤੁਸੀਂ ਅੱਜ ਤੱਕ ਇਸ ਗੱਲ ਦਾ ਨੋਟਿਸ ਕਿਉਂ ਨਹੀਂ ਲੈ ਰਹੇ? ਇੱਥੇ ਪੰਜਾਬ ਦੇ ਲੋਕਾਂ ਨੂੰ ਅਕੀਦਾ ਸੰਤਾਂ ਦੀ ਤਸਵੀਰ ਨਾਲ ਔਰ ਇਹ ਸਾਨੂੰ ਕਾਨੂੰਨ ਇਜਾਦਤ ਦਿੰਦਾ ਹੈ ਸੰਵਿਧਾਨ ਦਿੰਦਾ ਹੈ ਤਾਂ ਇਹ ਕੌਣ ਨੂੰ ਦੇਨੇ ਲਾਉਣ ਵਾਲੇ ਇੱਥੇ ਹੀ ਜਦੋਂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਨਾ ਸੀ ਰਾਮ ਮੰਦਿਰ ਉਹਦੇ ਲਈ ਪੂਰੇ ਪੰਜਾਬ ਚ ਜਲੂਸ ਨਿਕਲੇ ਸੀ ਲੋਕਾਂ ਨੇ ਸੈਲੀਬ੍ਰੇਟ ਕੀਤਾ ਸੀ ਕਿਸੇ ਥਾਂ ਤੇ ਵੀ ਕੋਈ ਕਮਿਊਨਲ ਟੈਨਸ਼ਨ ਹੋਈ ਸੀ ਕਦੇ ਕਿਸੇ ਨੇ ਬੁਰਾ ਮਨਾਇਆ ਸੀ ਬਲਕਿ ਉਸ ਸੈਲੀਬ੍ਰੇਸ਼ਨ ਚ ਲੋਕ ਨਾਲ ਲੱਗੇ ਸੀ ਰਲ ਕੇ ਸੈਲੀਬ੍ਰੇਸ਼ਨ ਹੋਈ ਸੀ ਯੂਨੀਵਰਸਿਟੀ ਚੰਡੀਗੜ੍ਹ ਦੀ ਤੋਂ ਲੈ ਕੇ ਪੂਰੇ ਪੰਜਾਬ ਚ ਝੰਡੇ ਵੀ ਲੱਗੇ ਸੀ ਗੱਡੀਆਂ ਨਿਕਲੀਆਂ ਸੀ ਔਰ ਪੰਜਾਬ ਨੇ ਸੈਲੀਬ੍ਰੇਟ ਕੀਤਾ ਸੀ ਤੁਸੀਂ ਕੀ ਕਰ ਰਹੇ ਹੋ ਕੀ ਇਹ ਇਹ ਪਤਾ ਲੱਗੂਗਾ ਕਿ ਕਮਿਊਨਲ ਟੈਨਸ਼ਨ ਕਿਵੇਂ ਕ੍ਰੀਏਟ ਹੁੰਦੀ ਹੈ ਮੈਂ ਤੁਹਾਨੂੰ ਨੁਕਸਾਨ ਦੱਸਦਾ ਇੱਕ ਆਈਪੀ ਅਫੀਸਰ ਖੜਾ ਹੈ ਬੰਗਾਲ ਦੇ ਵਿੱਚ ਉਹਨੂੰ ਕੀ ਕਿਹਾ ਜਾਂਦਾ ਹੈ ਖਾਲਸਤਾਨੀ ਹੈ ਕਿਉਂ ਕਿਹਾ ਜਾਂਦਾ ਕਿਉਂਕਿ ਹਰ ਦੂਜੇ ਦਿਨ ਇੱਥੇ ਖਾਲਸਤਾਨੀ ਅੱਤਵਾਦੀ ਹੈ ਖਾਲਸਤਾਨੀ ਅੱਤਵਾਦੀ ਕਿਜੀ ਇੱਥੇ ਬੰਬ ਸੜਦਾ ਇੱਥੇ ਖਾਲਸਤਾਨ ਜਿੰਦਾਬਾਦ ਨੇ ਸੜਦਾ ਬਾਰੇ ਅਕਸ ਕੀ ਜਾ ਰਿਹਾ ਹੈ ਇਹ ਚੀਜ਼ਾਂ ਪਹਿਲਾਂ ਹੋ ਚੁੱਕੀਆਂ ਨੇ ਇਹਦੇ ਬਾਰੇ ਸੋਚੋ ਤੇ ਜੇ ਤੁਸੀਂ ਸੋਚ ਨਹੀਂ ਸਕਦੇ ਤਾਂ ਤੁਸੀਂ ਸਾਡੇ ਮੁੱਖ ਮੰਤਰੀ ਕਿਵੇਂ ਹੋਏ ਵੀ ਦੱਸੂंगे ਜਰਾ ਇਹਦੇ ਬਾਰੇ ਇੰਨਾਂ ਚੀਜ਼ਾਂ ਤੇ ਗੱਲ ਕਰੋ ਇਹਨਾਂ ਨਾਲ ਦੂਸਰੇ ਹਿਮਾਚਲ ਵਾਲਿਆਂ ਨਾਲ ਆਦਰਵਾਇਜ਼ ਜੇ ਸਾਡਾ ਉਧਰ ਜਾਂਦਿਆਂ ਦਾ 70 ਰੁਪਏ ਲੈਂਦੇ ਨੇ ਤੇ ਇਹਨਾਂ ਦੇ ਇੱਧਰ ਜਿਹੜੇ ਵਹੀਕਲ ਆ ਰਹੇ ਨੇ ਅਸੀਂ ਉਹਨਾਂ ਤੇ ਟੈਕਸ ਕਿਉਂ ਨਹੀਂ ਲਾਉਂਦੇ ਉਹਨਾਂ ਦਾ ਤਾਂ ਗੰਦਾ ਪਾਣੀ ਵੀ ਸਾਡੇ ਆ ਰਿਹਾ ਔਰ ਸੈਕਿੰਡ ਅੱਜ ਜਿਵੇਂ ਮੁੰਡਿਆਂ ਨੇ ਸ਼ੁਰੂ ਕੀਤਾ ਫਿਰ ਅਸੀਂ ਹਿਮਾਚਲ ਦੀਆਂ ਬੱਸਾਂ ਤੇ ਹਿਮਾਚਲ ਦੀ ਟ੍ਰੈਫਿਕ ਤੇ ਕਿਹੜੀ ਤਸਵੀਰ ਲੱਗੀ ਹੋਊਗੀ ਅਸੀਂ ਡਿਸਾਈਡ ਕਰਾਂਗੇ ਇਹ ਬਹੁਤ ਵੱਡੀ ਗੱਲ ਹੈ ਜਿਹਨੂੰ ਤੁਸੀਂ ਰਾਮ ਨਾਲ ਅੱਖਾਂ ਬੰਦ ਕਰਕੇ ਔਰ ਇਹ ਸਿਰਫ ਹੋ ਨਹੀਂ ਹੋਈ ਚਾਰ ਵਾਲੀ ਪਹਿਲਾਂ ਹੋ ਚੁੱਕੀ ਹੈ ਔਰ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਹੋ 300 ਗੱਡੀ ਤੋੜਨ ਦੀ ਗੱਲ ਆ ਗਈ ਸੀ ਔਰ ਤੁਸੀਂ ਥੋੜੇ ਕੰਨ ਦੇ ਜੂ ਨਹੀਂ ਸਰਕੀ ਅਸੀਂ ਜਿਵੇਂ ਲੱਖੇ ਨੇ ਪਹਿਲਾਂ ਗਿਆ ਇੱਕ ਲੈਟਰ ਤਿਆਰ ਕਰਕੇ ਜਿਦੇ ਚੇ 2-3 ਮੁੱਦੇ ਪੁਲਿਸ ਨਾਲ ਹੀ ਰਿਲੇਟਡ ਨੇ ਲਾਅ ਐਂਡ ਆਰਡਰ ਨਾਲ ਹੀ ਰਿਲੇਟਡ ਨੇ ਲਿਖ ਕੇ ਤੁਹਾਨੂੰ ਗੁਜ਼ਾਰਿਸ਼ ਕਰ ਰਹੇ ਆ ਹੱਥ ਜੋੜ ਕੇ ਕਿ ਇਹਦੇ ਤੇ ਕਾਰਵਾਈ ਕਰੋ ਜੇ ਨਹੀਂ ਕਰੋਗੇ ਤਾਂ ਅਸੀਂ ਲਾਮਬੰਦੀ ਕਰਦੇ ਹੋਏ ਲੋਕਾਂ ਤੋਂ ਪੁੱਛਾਂਗੇ ਕਿ ਜਿਹੜੀ ਸਿਵਲ ਅਥਾਰਟੀ ਅਸੀਂ ਉੱਤੇ ਭਾਈਆ ਫੋਰਸ ਦੇ ਉਹ ਕਰ ਕਿਉਂ ਨਹੀਂ ਰਹੀਗੀ ਔਰ ਇੱਕ ਆਸ ਗੱਲ ਮੈਂ ਕਹਦੇ ਆ ਫਿਰ ਲੱਖਾ ਕੋਈ ਵੀ ਗੱਲ ਰਹਿ ਗਈ ਹੋਗੀ ਤਾਂ ਕਹੂਗਾ ਇੱਕ ਐਸਆਰ ਹੁੰਦੀ ਹੈ ਇਹ ਹਰ ਸਟੇਟ ਦੇ ਵਿੱਚ ਐਸਐਸਪੀ ਦੀ ਥਾਰਐਸਪੀ ਹੁੰਦੇ ਨੇ ਡੀਸੀ ਲਿਖਦਾ ਜਿਹੜੀ ਐਨੂਅਲ ਰਿਪੋਰਟ ਹੁੰਦੀ ਹੈ ਪੰਜਾਬ 'ਚ ਇਹ ਬੰਦ ਕਰ ਦਿੱਤੀ ਗਈ ਸੀ ਖੜਕੂ ਦੌਰ ਵੇਲੇ ਇਹ ਕਿਉਂ ਨਹੀਂ ਦੁਬਾਰਾ ਸ਼ੁਰੂ ਹੋ ਰਹੀ ਇੱਕ ਸਿਵਲ ਅਥਾਰਟੀ ਦਾ ਫੋਰਸ ਦੇ ਉੱਤੇ ਕਾਬੂ ਰ ਹੈ ਜਿਹੜੀ ਐਨੂਅਲ ਰਿਪੋਰਟ ਹੁੰਦੀ ਹੈ ਕੋਈ ਕਰਨਲ ਆ ਸੱਚ ਕਰਨ ਵਾਲੇ ਕਰਨਲ ਕਟਿਆ ਪੁਲਿਸ ਨੇ ਜਾ ਸਸਪੈਂਡ ਕਰਤੇ ਬੰਦੇ ਉਹ ਬਹਾਲ ਹੋ ਜਾਣਗੇ ਸਰਵਿੰਗ ਕਰਨਲ ਹਾਂ ਬੰਦਾ ਨੌਕਰੀ ਕਰ ਰਿਹਾ ਹੈ ਉਹਦਾ ਮੁੰਡਾ ਵੀ ਹੈ ਪਹਿਲਾਂ ਅਣਪਛਾਤੇ ਇਹਦੀ ਪਰਚਾ ਪਾਉਂਦਾ ਪੁਲਿਸ ਅਣਪਛਾਤੀ ਹੁੰਦੀ ਹੈ ਉਹ ਕਹਾਣੀ ਬਣਾਉਂਦੇ ਨਹੀਂ ਇਹ ਬਰਗਾੜੀ ਚ ਵੀ ਹੋਇਆ ਸੀ ਅਣਪਛਾਤੇ ਸੀਗੇ ਹਾਂ ਜੀ ਹਾਂ ਅਣਪਛਾਤੇ ਔਰ ਇੱਕ ਗੱਲ ਹੋਰ ਯਾਰ ਇਹੀ ਮੁੰਡੇ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ ਉਹਨਾਂ ਨੇ ਕਿਹਾ ਅਸੀਂ ਮੁਕਾਬਲਾ ਕਰਕੇ ਆਏ ਔਰ ਉਹ ਇਨਕਾਊਂਟਰ ਤੋਂ ਹੀ ਆਏ ਸੀ ਉਹ ਜਿਹੜਾ ਮੁੰਡਾ ਬੱਚਾ ਚੱਕਿਆ ਜਿਹਦੇ ਮੁੰਡੇ ਨੇ ਉਹਦੇ ਮੈਂ ਇੱਕ ਮਿੰਟ ਪਾਈ 23 ਸਾਲ ਦਾ ਮੁੰਡਾ ਕੈਨੇਡਾ ਤੋਂ ਆਇਆ ਉਹਨੇ ਬੱਚਾ ਚੱਕ ਲਿਆ ਉਹਨੇ ਮਾਰਾ ਕੀਤਾ ਕੋਈ ਤਰਫਦਾਰੀ ਨਹੀਂ ਕਰਦਾ ਜੋ ਕੋ ਨੂੰ ਸਹਾ ਜਾਂਦਾ ਜੇ ਫਾਹੇ ਲਾ ਦਿੰਦਾ ਯਾਰ ਗੋਲੀਆਂ ਨਾਲ ਮਾਰ ਕੇ ਮੁੱਦਾ ਹੀ ਕੈਪ ਕਰਤਾ ਉਹਨੇ ਚੱਕਿਆ ਕਿਉਂ ਸੀ ਉਹਦੀ ਮਨਸ਼ਾ ਕੀ ਸੀ ਘਰਦਿਆਂ ਨੂੰ ਪਤਾ ਨਹੀਂ ਵੀ ਸਾਡਾ ਮੁੰਡਾ ਬਾਹਰੋਂ ਆ ਗਿਆ ਉਹਨੇ ਆ ਕੇ ਜਵਾਕ ਚੱਕ ਲਿਆ ਇਹਨੇ ਮਾਰ ਕੇ ਗੋਲੀ ਮਿੱਟ ਚ ਮਖਾਤਾ ਸੋ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਪੰਜਾਬ ਦੇ ਲੋਕੋ ਇਹਦੇ ਨਾਲ ਹੀ ਰਿਲੇਟਡ ਕਿ ਜੇ ਇਹਨਾਂ ਨੇ ਕਰਨਲ ਕੁੱਟਤਾ ਸੇਮ ਬੰਦਿਆ ਨੇ ਪੁਲਿਸ ਵਾਲਿਆਂ ਨੇ ਉਹਦਾ ਮੁੰਡਾ ਕੁੱਟਤਾ ਹਸਪੀਟਲ ਚਲੇ ਗਏ ਸਰਵਿੰਗ ਕਰਨਲ ਉਹਨੇ ਦੱਸਿਆ ਵੀ ਉਸ ਤੋਂ 2 ਘੰਟੇ ਪਹਿਲਾਂ ਇਹਨਾਂ ਪੁਲਿਸ ਵਾਲਿਆਂ ਨੇ ਕਾਨੂੰਨ ਦੀ ਪਾਲਣਾ ਕੀਤੀ ਹੋਊਗੀ ਔਰ ਉਹ ਇਨਕਾਊਂਟਰ ਸਹੀ ਹੋਊਗਾ ਇਹਦੀ ਕੀ ਗਾਰੰਟੀ ਹੈ ਜਿਹੜੇ ਬੰਦੇ ਕਰਨਲ ਨੂੰ ਕੁੱਟਣੋਂ ਹਣੀ ਬਾਜ਼ ਆਏ ਜਿਹੜੇ ਬੰਦੇ ਇੰਨਾ ਅਪਰਾਧ ਕਰ ਰਹੇ ਨੇ ਸ਼ਰਮ ਹੁਣ ਤੁਸੀਂ ਸਸਪੈਂਡ ਵੀ ਕਰਤੇ ਤੋ ਉਹਨਾਂ ਨੇ ਜਿਹੜਾ ਪਹਿਲਾ ਇਨਕਾਊਂਟਰ ਕੀਤਾ ਉਹਦੀ ਸੱਚਾਈ ਤੇ ਕਿੰਨਾ ਕੁ ਭਰੋਸਾ ਕਰੀਏ ਭਾਈ ਤੋ ਜੁਡੀ ਤੁਸੀਂ ਕਹਿ ਰਹੇ ਸੀ ਕੁਛ ਲੈ ਕੇ ਸੋ ਮੈਂ ਤਾਂ ਇਹੀ ਕਹਿ ਰਿਹਾ ਕਿ ਪਹਿਲੀ ਗੱਲ ਤਾਂ ਆਪਾਂ ਜਾਣੇ ਕਿ ਆਵਾ ਹਿਮਾਚਲ ਵਾਲੇ ਪਾਸੇ ਯਾਰ ਮੈਂ ਤਾਂ ਇਹ ਗੱਲ ਸੋਚਦਾ ਕਿਉਂ ਜਲੀਲ ਹੋਨੇ ਹੋ ਕਿਉਂ ਖੱਜਲ ਹੋਨੇ ਹੋ ਕਿਉਂ ਬੇਇੱਜ਼ਤੀ ਕਰਾਉਨੇ ਹੋ ਯਾਰ ਜਿੱਥੇ ਤੁਹਾਨੂੰ ਇੱਜ਼ਤ ਹੀ ਨਹੀਂ ਮਿਲਦੀ ਨਾ ਜਾਓ ਜੇ ਇਹਨਾਂ ਨੇ ਹੁਣ ਨਾ ਕੀਤਾ ਨਾ ਫਿਰ ਆਪਾਂ ਆਹੀ ਕਾਲ ਦੇਣੀ ਐ ਫਿਰ ਲੋਕਾਂ ਨਾਲ ਗੱਲ ਆਪਾਂ ਹੀ ਕਰਨੀ ਹੈ ਕਿ ਭਾਈ ਫਿਰ ਅਸੀਂ ਆਣੇ ਦੱਸਾਂਗੇ ਕੀ ਕਰਨਾ ਹੁਣ ਤੁਹਾਨੂੰ ਆਪਣਾ ਹਰ ਸਾਲ ਇਹੀ ਕੁਝ ਹੁੰਦਾ ਕੋਈ ਅੱਛਾ ਪਰਚਾ ਵੀ ਆਪਣੇ ਬੰਦਿਆਂ ਤੇ ਆ ਪਰਚਾ ਵੀ ਨਾਲੇ ਉੱਥੇ ਸਿਰੇ ਆਮ ਧਮਕੀਆਂ ਗੁੰਡਾਗਰਦੀ ਸਾਰਾ ਕੁਝ ਹੋਇਆ ਤੇ ਪਰਚਾ ਵੀ ਪੰਜਾਬੀਆਂ ਦੇ ਸਰਕਾਰ ਉਹਨਾਂ ਦੀ ਆ ਤੇ ਇੱਥੇ ਪੰਜਾਬ ਵਾਲਾ ਮੁੱਖ ਮੰਤਰੀ ਚੁੱਪ ਹੈ ਜੋ ਮਰਜ਼ੀ ਹੋਈ ਜਾਵੇ ਸਵਿਸ਼ ਕਰਕੇ ਇੰਨਾ ਮੁੱਦਿਆਂ ਤੇ ਮੈਂ ਤਾਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਇਹ ਇੰਨਾ ਮੁੱਦਿਆਂ ਤੇ ਗੌਰ ਕਰੋ ਇਹ ਬਹੁਤ ਖਤਰਨਾਕ ਖੇਡ ਖੇਡੀ ਜਾ ਰਹੀ ਹੈ ਪੰਜਾਬ ਦੇ ਨਾਲ ਇਹ ਇਹ ਘੌ ਖਿਚੜੀ ਨੇ ਇਹ ਸੈਂਟਰ ਨਾਲ ਹੱਥ ਮਿਲਾ ਚੁੱਕਿਆ ਇਹ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਣ ਦੀਆਂ ਤਿਆਰੀਆਂ ਨੇ ਪੰਜਾਬੀਓ ਸੋਚੋ ਮੜਿਆ ਕੱਲ ਨੂੰ ਹੱਥ ਮਾਰੋ ਦਿਨ ਰਾਤ ਅਸੀਂ ਲੱਗੇ ਹੋਏ ਹਾਂ ਕਿ Hindu Sikh ਇਕਤਾ ਹੋਵੇ ਚਾਹੇ ਕਾਲੇ ਪਾਣੀ ਦਾ ਮੋਰਚਾ ਹੋਵੇ ਚਾਹੇ ਅਸੀਂ ਪ੍ਰਵਾਸੀਆਂ ਵਾਲੇ ਬਿੱਲ 'ਚ ਹੋਵੇ ਸਾਰੇ ਸਾਡੇ ਨਾਲ Hindu ਭਰਾ ਨਾਲ ਖੜੇ ਨੇ ਔਰ ਤੁਸੀਂ ਕੀ ਕਰ ਰਹੇ ਹੋ ਤੋੜਿਆ ਕਿਵੇਂ ਜਾਵੇ ਅਸੀਂ ਜੋੜਨ ਤੇ ਲੱਗੇ ਆ ਤੁਸੀਂ ਤੋੜਨ ਤੇ ਲੱਗੇ ਹੋ ਐਂ ਦਾਲਤ ਔਰ ਜੱਟ ਚੋ ਰਿਆ ਐਂ ਕਿਸ਼ੂ ਆ シュದ್ರ ਔਰ ਬਕਸ਼ੱਤਰੀਏ ਚੋ ਰਿਆ ਤੁਸੀਂ ਤੋੜ ਰਹੇ ਆ ਅਸੀਂ ਜੋੜ ਰਹੇ ਆ ਇਹਦੇ ਬਾਰੇ ਵਿਚਾਰ ਕਰੋ ਥੋੜਾ ਜਿਹਾ ਠੀਕ ਹੈ ਜੀ ਇਹੀ ਸਨੇਹਾ ਸਾਡਾ ਕਿ ਇਹਨਾਂ ਤੇ ਗੌਰ ਕਰੋ ਤੇ ਜਸ਼ਨ ਨਾ ਮਨਾਇਆ ਕਰੋ ਵੀ ਇੱਕ ਨੂੰ ਮਾਰਤਾ ਦੂਜੇ ਨੂੰ ਵੀ ਪੁਲਿਸ ਮਾਰ ਦਿੰਦੀ ਮੈਂ ਭਾਈ ਟਿੱਪਣੀਆਂ ਪੜੀਆਂ ਥੱਲੇ ਲੋਕਾਂ ਦੀ ਆ ਉਹ ਮੁੰਡੇ ਜਵਾਕ ਵਾਲੇ ਮਸਲੇ ਚ ਵੀਰ ਦੂਜੇ ਕਿਉਂ ਛਾੜਦੇ ਇਹਨਾਂ ਨੂੰ ਹੀ ਮਾਰਦੇ ਹੋ ਇੱਕ ਕੱਲ ਨੂੰ ਕੱਲ ਨੂੰ ਕਿਸੇ ਨੂੰ ਵੀ ਚੱਕ ਕੇ ਮਾਰ ਦੇਣਗੇ ਕੋਈ ਬਹਾਨਾ ਬਣਾ ਕੇ ਕੋਈ ਇਲਜ਼ਾਮ ਮੜ ਕੇ ਕੋਈ ਪੁੱਛਗਿੱਛ ਨਹੀਂ ਹੋਣੀ ਇੱਥੇ ਖੂਨ ਭਰਾਵੋ ਮੂੰਹ ਨੂੰ ਲੱਗਿਆ ਹੋਇਆ ਇਹਨਾਂ ਦੇ ਇਹ ਉਹੀ ਅਫਸਰ ਬੈਠੇ ਆ ਜਿਹੜੇ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਤੇ ਮੋਢਾਂ ਦੇ ਸਟਾਰ ਤੇ ਕੀਤੀਆਂ ਲਵਾ ਕੇ ਅਸੀਂ ਤਰੱਕੀਆਂ ਲੈ ਗਈ ਸੀਗੇ ਅੱਜ ਉਹ ਅਫਸਰ ਬਣੇ ਬੈਠੇ ਆ ਜਿਹੜਾ ਸ਼ਹਿਰਾਬ ਹਾਲਦਿਆ ਮਿੰਟਲੋਂ ਦਾ ਜ਼ਬਾਨੀ ਨੂੰ ਖਤਮ ਕਰਨ ਲੱਗੇ ਉਹ ਤੌਰ ਪੰਜਾਬ ਦੇ ਦੁਆਰਾ ਲਿਆਉਣ ਦੀ ਕੋਸ਼ਿਸ਼ ਹੈ ਸੋ ਇਸ ਕਾਲ ਦੀ ਸਾਨੂੰ ਚੱਕਣੇ ਹੋਣ ਦੀ ਲੋੜਾ ਸੁਚੇਤ ਹੋਣ ਦੀ ਲੋੜ ਹੈ ਤੇ ਸਾਨੂੰ ਇੰਨਾਂ ਗੱਲਾਂ ਦਾ ਵਿਰੋਧ ਕਰਨ ਦੀ ਲੋੜਾ ਸਿੱਕੇ ਫਿਰ ਕਹਿੰਦੇ ਆ ਜਿਹੜਾ ਵੀ ਗਲਤ ਹੈ ਚਾਹੇ ਫਾਹੇ ਲੱਗੇ ਕਾਨੂੰਨ ਦੇ ਮਤਲਬ ਆ ਲੋਕਾਂ ਦੇ ਖੁਸ਼ ਹੋਣ ਦੀ ਗੱਲ ਕੀਤੀ ਕਿ ਤੁਸੀਂ ਬਲਡੋజర్ ਜਸਟਿਸ ਤੇ ਬੜਾ ਖੁਸ਼ ਹੋ ਰਹੇ ਹੋ ਤਾਂ ਫਿਰ ਕਾਨੂੰਨ ਕਾਦੇ ਆਸਤੇ ਹੈ ਔਰ ਮੈਂ ਸਰਕਾਰ ਤੋਂ ਵੀ ਪੁੱਛੂੰਗਾ ਜੇ ਤੁਸੀਂ ਬਲਡੋజర్ ਨਾਲ ਘਰ ਢਾ ਰਹੇ ਹੋ ਤੇ ਜਿਹੜੇ ਛੋਟੇ-ਛੋਟੇ ਸਮਗਲਰ ਹੈ ਉਨ੍ਹਾਂ ਬਾਰੇ ਤੁਹਾਡੀ ਕੀ رائے ਹੈ ਜਿਹੜੇ ਮਗਰਮਾ ਛਿਬੈਠੇ ਨੇ ਉਨ੍ਹਾਂ ਬਾਰੇ ਤੁਹਾਡੀ ਕੀ رائے ਹੈ ਜਿਹਦੇ ਬਾਰੇ ਸ시 ਕਾਨ ਜੀ ਨੇ ਐਕਸ ਡੀਜੀਪੀ ਸੀ ਤੁਹਾਡੇ ਇੰਟੈਲੀਜੈਂਟ ਦੇ ਉਹਨਾਂ ਨੇ ਕੀ ਕਿਹਾ ਸੀ ਕਿ ਸਮਗਲਰ ਪੁਲਿਸ ਫੋਰਸ ਦੇ ਅਫੀਸਰਸ ਵੱਡੇ ਅਫੀਸਰ ਤੇ ਰਾਜਨੀਤਿਕ ਗੇ ਲੀਡਰ ਇਹਨਾਂ ਦਾ ਇੱਕ ਨੈਕਸਸ ਹੈ ਉਹ ਰਾਜੀਤ ਬਾਈ ਏਆਈਜੀ ਮੈਂ ਕਹਿੰਦਾ ਪਹਿਲੇ ਫੜਿਆ ਹੀ ਨਹੀਂ ਗਿਆ ਉਹ ਮ ਫੜਿਆ ਹੀ ਨਹੀਂ ਗਿਆ ਉਹ ਵੱਡਾ ਸਮਗਲਰ ਆ ਡੀਜੀਪੀ ਨੇ ਕਿਹਾ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਬਾਗਲ ਸਾਹਿਬ ਨੂੰ ਚਿੱਠੀ ਲਿਖੀ ਸੀ ਫਿਰ ਚਟੋ ਵਧਾਇਓ ਰੈਂ ਦੀ ਰਿਪੋਰਟ ਹੈ ਹਰਪ੍ਰੀਤ ਸਿੱਧੂ ਦੀ ਰਿਪੋਰਟ ਹੈ ਉਹਦੇ ਤੇ ਕਾਰਵਾਈ ਕਦੋਂ ਕਰੋਗੇ ਬਲਡੋਜ਼ਰ ਕਦੋਂ ਚੱਲੂਗਾ ਤੁਹਾਡਾ ਉਧਰ ਨੂੰ ਇਹਦੇ ਬਾਰੇ ਵੀ ਦੱਸ ਦਿਓ ਜੀ ਸੋਸ਼ੀ ਗਾਦ